ਹਾਂਜੀ, ਜਿਸ ਕਾ ਸਾਸ ਨਾ ਕਾਢਤ ਆਪ, ਤਾਂ ਕੋ ਰਾਖਤ ਦੇ ਕਰ ਹਾਥ। ਮਾਨਸ ਜਤਨ ਕਰਤ ਬਹੁ ਭਾਤ, ਤਿਸ ਕੇ ਕਰਤਬ ਬਿਰਥੇ ਜਾਤ। ਮਾਰੇ ਨਾ ਰਾਖੇ ਅਵਰ ਨਾ ਕੋਏ, ਸਰਬ ਜੀਆਂ ਕਾ ਰਾਖਾ ਸੋਏ। ਅੱਜ ਦੀ ਕਹਾਣੀ ਇਹਨਾਂ ਪੰਕਤੀਆਂ ਦੇ ਅਨੁਸਾਰ ਬਿਲਕੁਲ ਸਹੀ ਆ, ਕਿਉਂਕਿ ਜੇ ਪ੍ਰਮਾਤਮਾ ਚਾਹੇ ਤਾਂ ਮਾਰ ਸਕਦਾ, ਜੇ ਉਹ ਚਾਹੇ ਤਾਂ ਕੋਈ ਵੀ ਮਾਰ ਨਹੀਂ ਸਕਦਾ, ਇਨਸਾਨ ਜਿੰਨੇ ਮਰਜ਼ੀ ਯਤਨ ਕਰ ਲਵੇ। ਤੇ ਜਦੋਂ ਪ੍ਰਮਾਤਮਾ ਨੇ ਚਾਹਿਆ ਉਦੋਂ ਹੀ ਉਹ ਚੀਜ਼ ਨੇ ਹੋਣਾ। ਕੀ ਕੋਈ ਗੋਲੀ ਵੀਹ ਸਾਲ ਬਾਅਦ ਆਪਣੇ ਨਿਸ਼ਾਨੇ ਤੇ ਜਾ ਕੇ ਵੱਜ ਸਕਦੀ ਆ? ਕੀ ਕੋਈ ਬੰਦਾ ਅੱਜ ਗੋਲੀ ਚਲਾਵੇ ਤੇ ਵੀਹ ਸਾਲ ਬਾਅਦ ਉਹ ਬੰਦਾ ਮਾਰ ਸਕਦੀ ਆ? ਅੱਜ ਇੱਦਾਂ ਦੀ ਇੱਕ ਤੁਹਾਨੂੰ ਦਿਲਚਸਪ ਕਹਾਣੀ ਸੁਣਾਉਂਦੇ ਆ ਜੋ ਹਕੀਕਤ ਦੇ ਵਿੱਚ ਹੋਈ ਆ। ਇਹ ਕਹਾਣੀ ਬੜੀ ਪ੍ਰਚਲਿਤ ਆ ਤੇ ਬਹੁਤ ਜ਼ਿਆਦਾ ਪਾਪੂਲਰ ਆ। ਅਮਰੀਕਾ ਦੀ ਇਹ ਕਹਾਣੀ ਆ, ਬਹੁਤ ਥਾਵੇਂ ਇਹ ਕਹਾਣੀ ਸੁਣਾਈ ਗਈ ਆ, ਸ਼ਾਇਦ ਤੁਸੀਂ ਸੁਣੀ ਵੀ ਹੋਵੇ। ਹੈਨਰੀ ਨਾਂ ਦਾ ਇੱਕ ਬੰਦਾ ਜਿਹੜਾ ਅਮਰੀਕਾ ਦੇ ਵਿੱਚ ਰਹਿੰਦਾ ਸੀ ਉੱਨੀ ਸੌ ਤਿਰਾਸੀ ਦੇ ਲਾਗੇ, ਉਹਦਾ ਇੱਕ ਕੁੜੀ ਦੇ ਨਾਲ ਵਿਆਹ ਹੋਣਾ ਸੀ, ਪਰ ਉਹ ਉਸ ਕੁੜੀ ਨੂੰ ਵਿਆਹ ਤੋਂ ਪਹਿਲਾਂ ਹੀ ਛੱਡ ਦਿੰਦਾ, ਜਿਹਦੇ ਕਰਕੇ ਉਹ ਕੁੜੀ ਆ ਜਿਹੜੀ ਉਹ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੀ ਆ ਤੇ ਹੌਲੀ ਹੌਲੀ ਉਹ ਕੁੜੀ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਜਾਂਦੀ ਆ। ਹੁਣ ਜਦੋਂ ਉਹਦੇ ਗੋਲੀ ਮਾਰ ਕੇ ਉਹ ਆਪਣੇ ਆਪ ਨੂੰ ਮਰ ਜਾਂਦੀ ਆ, ਉਹਦਾ ਇੱਕ ਭਰਾ ਹੁੰਦਾ ਜਿਹੜਾ ਆਪਣੀ ਭੈਣ ਨੂੰ ਬਹੁਤ ਪਿਆਰ ਕਰਦਾ, ਤਾਂ ਉਹ ਸੋਚਦਾ ਵੀ ਮੈਂ ਆਪਣੀ ਭੈਣ ਦਾ ਬਦਲਾ ਲੈਣਾ। ਉਹ ਆਪਣੇ ਘਰੋਂ ਪਿਸਤੌਲ ਚੱਕਦਾ, ਹੈਨਰੀ ਨਾਂ ਦੇ ਉਸ ਬੰਦੇ ਦੇ ਘਰੇ ਜਾਂਦਾ ਤੇ ਜਾ ਕੇ ਹੈਨਰੀ ਵੱਲ ਨੂੰ ਪਿਸਤੌਲ ਕਰਕੇ ਗੋਲੀ ਚਲਾ ਦਿੰਦਾ। ਗੋਲੀ ਹੈਨਰੀ ਦੇ ਕੰਨ ਦੇ ਕੋਲੇ ਦੀ ਲੰਘ ਕੇ ਪਿੱਛੇ ਦਰਖਤ ਦੇ ਵਿੱਚ ਵੱਜਦੀ ਆ, ਪਰ ਹੈਨਰੀ ਡਿੱਗ ਪੈਂਦਾ ਫਲੋਰ ਦੇ ਉੱਤੇ ਤੇ ਉਹ ਬੰਦੇ ਨੂੰ ਲੱਗਦਾ ਵੀ ਮੈਂ ਹੈਨਰੀ ਨੂੰ ਮਾਰਤਾ। ਉਹ ਤੋਂ ਬਾਅਦ ਉਹ ਦੂਜੀ ਗੋਲੀ ਆਪਣੇ ਸਿਰ 'ਚ ਮਾਰ ਕੇ ਆਪਣੇ ਆਪ ਨੂੰ ਵੀ ਖਤਮ ਕਰ ਲੈਂਦਾ। ਪਰ ਬਾਅਦ 'ਚੋਂ ਹੈਨਰੀ ਨੂੰ ਹੌਸਪੀਟਲ ਲਿਜਾਇਆ ਜਾਂਦਾ, ਹੈਨਰੀ ਦਾ ਇਲਾਜ ਹੁੰਦਾ, ਵੀਹ ਸਾਲ ਹੈਨਰੀ ਜਿਉਂਦਾ ਰਹਿੰਦਾ ਤੇ ਉਹ ਜਿਹੜੀ ਗੋਲੀ ਆ ਉਹ ਵੀਹ ਸਾਲ ਉਸ ਦਰਖਤ ਦੇ ਵਿੱਚ ਵੱਜੀ ਰਹਿੰਦੀ ਆ ਤੇ ਹੈਨਰੀ ਦੀ ਉਡੀਕ ਕਰਦੀ ਆ। ਹੈਨਰੀ ਦਾ ਵਿਆਹ ਹੁੰਦਾ, ਹੈਨਰੀ ਦੇ ਬੱਚੇ ਹੁੰਦੇ ਆ, ਬੱਚੇ ਵੱਡੇ ਹੁੰਦੇ ਆ ਤੇ ਹੈਨਰੀ ਉਸ ਦਰਖਤ ਦੇ ਕੋਲੋਂ ਦਰਖਤ ਵੱਢਣੇ ਸ਼ੁਰੂ ਕਰਦਾ। ਉਹ ਦਰਖਤ ਬਹੁਤ ਲੰਬਾ ਤੇ ਉੱਚਾ ਹੁੰਦਾ। ਹੈਨਰੀ ਨੂੰ ਲੱਗਦਾ ਵੀ ਇਹਨੂੰ ਮੈਂ ਕੁਹਾੜੀ ਦੇ ਨਾਲ ਵੱਢ ਨਹੀਂ ਸਕਦਾ, ਇਸ ਕਰਕੇ ਉਹਦੇ ਵਿੱਚ ਛੋਟੀਆਂ-ਛੋਟੀਆਂ ਗਲੀਆਂ ਕਰਕੇ ਨਾ ਵਿੱਚ ਬਰੂਦ ਪਟਾਸ ਭਰ ਕੇ ਤੇ ਉਹ ਕਹਿੰਦਾ ਵੀ ਮੈਂ ਉਹ ਚਲਾ ਦਿੰਦਾ ਤੇ ਇਹ ਪਾੜ ਕੇ ਆਪਣੇ ਆਪ ਹੀ ਡਿੱਗ ਪਊਗਾ। ਤੇ ਹੁਣ ਹੈਨਰੀ ਉਹਦੇ ਵਿੱਚ ਗਲੀ ਕੱਢ ਕੇ ਉਹਦੇ 'ਚ ਬਰੂਦ ਭਰ ਕੇ ਤੇ ਸਾਈਡ 'ਤੇ ਖੜ੍ਹਾ ਹੋ ਜਾਂਦਾ ਤੇ ਦੂਜੇ ਬੰਦੇ ਨੂੰ ਕਹਿੰਦਾ ਵੀ ਤੂੰ ਅੱਗ ਲਾ ਦੇ। ਜਿੱਦਾਂ ਹੀ ਉਸ ਬਰੂਦ ਨੂੰ ਅੱਗ ਲੱਗਦੀ ਆ, ਬਲਾਸਟ ਹੁੰਦਾ, ਤਾਂ ਉਸ ਦਰਖਤ ਦੇ ਵਿੱਚੋਂ ਵੀਹ ਸਾਲ ਬਾਅਦ ਉਹ ਗੋਲੀ ਨਿਕਲ ਕੇ ਸਿੱਧੀ ਹੈਨਰੀ ਦੇ ਮੱਥੇ 'ਚ ਵੱਜਦੀ ਆ, ਕਿਉਂਕਿ ਵੀਹ ਸਾਲ ਪਹਿਲਾਂ ਪਰਮਾਤਮਾ ਨੇ ਉਹਨੂੰ ਮਾਰਨਾ ਨਹੀਂ ਚਾਹਿਆ ਸੀ ਤੇ ਹੁਣ ਵਾਹਿਗੁਰੂ ਨੇ ਲਿਖਿਆ ਸੀ ਤੇ ਉਹ ਗੋਲੀ ਵੀਹ ਸਾਲ ਬਾਅਦ ਆਪਣੇ ਟਾਰਗੇਟ ਨੂੰ ਹਿੱਟ ਕਰਦੀ ਆ।
ਵੀਹ ਸਾਲ ਪਹਿਲਾਂ ਗੋਲੀ ਚੱਲੀ ਤੇ ਵੀਹ ਸਾਲ ਬਾਅਦ ਉਹਨੇ ਜਾ ਕੇ ਉਹ ਬੰਦਾ ਢਾਇਆ। ਤੇ ਇਹ ਕੋਈ ਝੂਠ ਨਹੀਂ, ਇਹ ਰੀਅਲ ਸਟੋਰੀ ਆ, ਗੂਗਲ ਦੇ ਉੱਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਸੋ ਇਸੇ ਕਰਕੇ ਹੀ ਗੁਰੂ ਸਾਹਿਬਾਨ ਸਾਨੂੰ ਕਹਿ ਕੇ ਗਏ ਨੇ ਕਿ ਮਾਨਸ ਬਹੁਤ ਯਤਨ ਕਰਦਾ, ਪਰ ਉਹੀ ਹੋਣਾ ਜੋ ਪ੍ਰਮਾਤਮਾ ਚਾਹੁੰਦਾ। ਸਿੱਧੀ ਗੋਲੀ ਉਸ ਸਮੇਂ ਵੀ ਹੈਨਰੀ ਨੂੰ ਵੱਜ ਸਕਦੀ ਸੀ, ਪਰ ਉਦੋਂ ਪ੍ਰਮਾਤਮਾ ਨੇ ਚਾਹਿਆ ਨਹੀਂ ਸੀ। ਫਿਰ ਉਹੀ ਗੋਲੀ ਦੇ ਉੱਤੇ ਨਾਂ ਲਿਖਿਆ ਹੋਇਆ ਸੀ ਹੈਨਰੀ ਦਾ, ਤਾਂ ਉਹ ਦਰਖਤ ਦੇ ਵਿੱਚ ਬੈਠੀ ਸੀ, ਦਰਖਤ ਦੇ ਵਿੱਚ ਉਡੀਕ ਕਰਦੀ ਸੀ ਤੇ ਦਰਖਤ ਦੇ ਵਿੱਚੋਂ ਕਿਹੜੇ ਹਿਸਾਬ ਨਾਲ ਨਿਕਲ ਕੇ ਉਹਨੇ ਹੈਨਰੀ ਦਾ ਮੱਥਾ ਵਿੰਨ੍ਹਿਆ ਤੇ ਵੀਹ ਸਾਲ ਬਾਅਦ ਉਹਨੇ ਹੈਨਰੀ ਨੂੰ ਮਾਰਿਆ। ਇਹ ਨੇ ਖੇਡਾਂ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ, ਜਿਹੜੀਆਂ ਸਾਡੀ ਸਮਝ ਚੋਂ ਬਾਹਰ ਨੇ। ਇਸੇ ਕਰਕੇ ਤੁਹਾਨੂੰ ਕਹੀਦਾ ਵੀ ਉਹ ਬੜਾ ਮਹਾਨ ਆ, ਉਹਦੀਆਂ ਖੇਡਾਂ ਅਸੀਂ ਨਹੀਂ ਸਮਝ ਸਕਦੇ। ਹਾਂ, ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈ ਕੇ, ਉਹਦਾ ਨਾਂ ਜਪ ਕੇ, ਤੁਸੀਂ ਇਹ ਦੇਖੋ, ਇਨਸਾਨ ਨੂੰ ਪਰਮਾਤਮਾ ਨੇ ਇੰਨੀ ਤਾਕਤ ਦਿੱਤੀ ਆ ਕਿ ਆਪਾਂ ਵਾਹਿਗੁਰੂ ਦਾ ਨਾਂ ਜਪ ਜਪ ਕੇ ਜਪ ਜਪ ਕੇ ਇੱਕ ਦਿਨ ਵਾਹਿਗੁਰੂ ਵਰਗੇ ਹੀ ਹੋ ਜਾਂਦੇ ਆ। ਤੇ ਫਿਰ ਉੱਥੇ ਇੱਕ ਹੋ ਜਾਈਦਾ, ਉੱਥੇ ਫਿਰ ਦੋ ਨਹੀਂ ਰਹਿੰਦੇ, ਫਿਰ ਉੱਥੇ ਐਂ ਨਹੀਂ ਹੁੰਦਾ ਵੀ ਮੈਂ ਵਾਹਿਗੁਰੂ ਵਰਗਾ, ਫਿਰ ਆਪਾਂ ਉਦੋਂ ਵਾਹਿਗੁਰੂ 'ਚ ਹੀ ਲੀਨ ਹੋ ਜਾਂਦੇ ਹਾਂ। ਆਪਾਂ ਉਸ ਅਖੰਡ ਜੋਤ ਦੇ ਵਿੱਚ, ਉਸ ਮਹਾਂ ਸ਼ਕਤੀ ਦੇ ਵਿੱਚ, ਉਸ ਪਰਮ ਸ਼ਕਤੀ ਦੇ ਵਿੱਚ ਆਪਾਂ ਲੀਨ ਹੋ ਕੇ ਆਪਾਂ ਵੀ ਉਸ ਪਰਮ ਸ਼ਕਤੀ ਦੇ ਨਾਲ ਹੀ ਇੱਕਮਿੱਕ ਹੋ ਜਾਈਦਾ। ਇਸੇ ਕਰਕੇ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।